ਭਗਤ ਨਾਮਦੇਵ ਜੀ ਨੂੰ ਨਾ ਸਾਧ ਸੰਗਤ, ਇਤਿਹਾਸ ਵਿੱਚ ਗੁਰਬਾਣੀ 'ਚ ਬਚਨ ਆਉਂਦਾ ਹੈ ਵੀ ਨਾਮਦੇਵ ਨੂੰ 72 ਵਾਰ ਪਰਮੇਸ਼ਰ ਨੇ ਮਨੁੱਖ ਦੇ ਰੂਪ ਵਿੱਚ ਦਰਸ਼ਨ ਦਿੱਤੇ, 72 ਵਾਰ। ਗੁਰਬਾਣੀ ਇਹ ਵੀ ਗੱਲ ਕਹਿੰਦੀ ਹੈ, ਨਾਮੇ ਨਾਰਾਇਣ ਨਾਹੀ ਭੇਦ। ਨਾਮਦੇਵ ਔਰ ਪਰਮਾਤਮਾ ਵਿੱਚ ਫਰਕ ਹੀ ਕੋਈ ਨਹੀਂ ਰਿਹਾ। ਇੱਕ ਵਾਰੀ ਭਗਤ ਨਾਮਦੇਵ ਜੀ ਕਹਿੰਦਾ, ਗੁਰਮੁਖ ਪਿਆਰਿਓ, ਲੰਗਰ ਤਿਆਰ ਕਰਨ ਪ੍ਰਸ਼ਾਦਾ। ਚੌਂਕੇ ਤੇ ਬੈਠੇ ਪ੍ਰਸ਼ਾਦਾ ਪਕਾ ਰਹੇ ਨੇ ਤੇ ਇੱਕ ਕੁੱਤਾ ਆਇਆ। ਕੁੱਤੇ ਨੇ ਛਾਬੇ ਵਿੱਚੋਂ ਪ੍ਰਸ਼ਾਦਾ ਚੁੱਕਿਆ ਤੇ ਚੱਕ ਕੇ ਤੁਰ ਪਿਆ। ਜਦੋਂ ਨਾਮਦੇਵ ਦੀ ਨਿਗਾਹ ਪਈ, ਨਾਮਦੇਵ ਦੀ, ਉਹਨੇ ਕੁੱਤਾ ਨਹੀਂ ਸਮਝਿਆ, ਉਹ ਕਹਿੰਦੇ ਭਗਵਾਨ ਹੈ, ਪਰਮੇਸ਼ਰ ਹੈ। ਲਵੇ ਪਿਆ ਸੀ ਘੀ ਵਾਲਾ ਕੁੱਜਾ। ਪੁਰਾਣੇ ਸਮੇਂ 'ਚ ਕੁੱਜਿਆਂ 'ਚ ਘਿਓ ਹੁੰਦਾ ਸੀ, ਘੜਿਆਂ 'ਚ, ਘਰਾਂ ਵਿੱਚ। ਘਰਾਂ ਵਿੱਚ ਗੁਰਮੁਖ ਪਿਆਰਿਓ, ਵੱਡੇ ਵੱਡੇ ਤੌੜੇ ਕਿ ਨਾ ਭਰੇ ਪਏ ਹੁੰਦੇ ਸੀ ਘਰਾਂ 'ਚ ਘੀ ਦੇ। ਹੁਣ ਤਾਂ ਨਾ ਤਾਂ ਘਿਓ ਆ ਘਰਾਂ 'ਚ ਮਿਲਦਾ, ਨਾ ਹਾਜ਼ਮ ਹੀ ਆਉਂਦਾ ਹੈ, ਨਾ ਕੋਈ ਖਾਂਦਾ। ਜੇ ਖਾਂਦਾ ਤਾਂ ਡਾਕਟਰ ਬੰਦ ਕਰ ਦਿੰਦੇ ਨੇ ਵੀ ਘਿਓ ਨਹੀਂ ਖਾਣਾ, ਨੂਣ ਨਹੀਂ ਖਾਣਾ, ਸਾਧ ਸੰਗਤ ਮਿਰਚਾਂ ਨਹੀਂ ਖਾਣੀਆਂ, ਸਭ ਚੀਜ਼ਾਂ ਬੰਦ। ਹੁਣ ਨਾਮਦੇਵ ਦੇ ਕੋਲ ਪਿਆ ਘੀ ਵਾਲਾ ਕੁੱਜਾ ਤੇ ਉਹਨੇ ਚੁੱਕ ਲਿਆ। ਕੁੱਤੇ ਨੂੰ ਆਵਾਜ਼ ਮਾਰ ਕੇ ਕਹਿੰਦੇ, ਭਗਵਾਨ, ਅਜੇ ਇਹ ਚੋਪੜੀਆਂ ਨਹੀਂ, ਲੈ ਮੈਨੂੰ ਚੋਪੜ ਲੈਣ ਦੇ, ਫੇਰ ਛਕੀਂ। ਤੇ ਕੁੱਤਾ ਮੂਹਰੇ ਭੱਜ ਲਿਆ। ਮਗਰ ਨਾਮਦੇਵ ਤੇਜ਼ ਦੌੜਨ ਲੱਗ ਪਿਆ, ਹੌਲੀ ਹੌਲੀ ਤੇਜ਼ ਤੁਰਦਾ ਗਿਆ। ਪਿੰਡ ਤੋਂ ਬਾਹਰ ਆ ਕੇ ਮਗਰ ਨਾਮਦੇਵ, ਮੂਹਰੇ ਕੁੱਤਾ। ਉਹ ਜਿਉਂ ਜਿਉਂ ਨਾਮਦੇਵ ਪਿੱਛੇ ਤੇਜ਼ ਹੁੰਦਾ ਹੈ, ਦੌੜਦਾ, ਤਾਂ ਕੁੱਤਾ ਹੋਰ ਤੇਜ਼ ਭੱਜੀ ਜਾਂਦਾ। ਖੜ੍ਹ ਜਾ ਭਗਵਾਨ, ਮੈਨੂੰ ਚੋਪੜ ਲੈਣ ਦੇ, ਖੜ੍ਹ ਜਾ ਭਗਵਾਨ। ਦੇਖੋ, ਕੁੱਤੇ ਨੂੰ ਭਗਵਾਨ, ਇਹ ਸਰਧਾ ਹੈ। ਅੰਨ੍ਹੀ ਸਰਧਾ ਨਹੀਂ, ਕਈ ਵਾਰੀ ਕਿ ਨਾ ਅੰਧ ਵਿਸ਼ਵਾਸ ਵੀ ਹੁੰਦਾ, ਅੰਧਾ ਵਿਸ਼ਵਾਸ, ਅੰਨ੍ਹੀ ਸਰਧਾ। ਸ਼ਰਧਾ ਵੀ ਕਿਸੇ ਹੱਦ ਤੱਕ ਇਹ ਸਾਧ ਸੰਗਤ ਮਨਜ਼ੂਰ ਹੈ। ਜੇ ਬੰਦਾ ਹੱਦਾਂ ਬੰਨੇ ਟੱਪ ਜਾਵੇ ਸ਼ਰਧਾ ਵਿੱਚ, ਫਿਰ ਉਹ ਸ਼ਰਧਾ ਵੀ ਕਈ ਵਾਰੀ ਕਿ ਨਾ ਪਾਪ ਬਣ ਜਾਂਦੀ ਹੈ। ਬਾਹਰ ਉਜਾੜ ਆ ਗਿਆ ਸਾਧ ਸੰਗਤ, ਕੋਈ ਲਵੇ ਲਾਉਣੇ ਬੰਦਾ ਨਾ, ਕੁੱਤਾ ਰੁਕ ਗਿਆ। ਨਾਮਦੇਵ ਨੇੜੇ ਆਇਆ ਤੇ ਕੁੱਤੇ ਵਿੱਚੋਂ ਭਗਵਾਨ ਪ੍ਰਗਟ ਹੋ ਗਏ। ਕਹਿੰਦੇ, ਨਾਮਦੇਵ।